ਅੱਗੇ ਵੀ ਫੌਜ ਆ, ਹੱਥ ਸੁੰਗੜੇ ਪਏ ਆ, ਉਹ ਸ਼ਸਤਰ ਏਡਾ ਘੁੱਟ ਕੇ ਨਹੀਂ ਫੜ ਸਕਦੇ। ਬਾਬਾ ਜੀ, ਬਾਬਾ ਮੋਹਕਮ ਸਿੰਘ ਐਵੇਂ ਉਤਰਿਆ, ਕਹਿੰਦੇ ਜੀ ਜਿਵੇਂ ਪਾਣੀ ਵਿੱਚ ਮਗਰਮੱਛ ਉਤਰਦਾ ਹੁੰਦਾ। ਮਗਰਮੱਛ ਦੇ ਸਾਹਮਣੇ ਪਾਣੀ ਵਿੱਚ ਕੋਈ ਵੀ ਨਹੀਂ ਅੜ ਸਕਦਾ। ਉਹਨੇ ਇਹੋ ਜਿਹੀ ਤੇਗ ਵਾਹੀ, ਇਹੋ ਜਿਹੀ ਬਹਾਦਰੀ ਵਿਖਾਈ ਹੈ, ਵੈਰੀ ਨੂੰ ਉੱਥੋਂ ਭੱਜਣਾ ਹੀ ਚੰਗਾ ਲੱਗਾ। ਕਹਿੰਦੇ ਜੀ ਸਾਰੀ ਫੌਜ ਪਿੱਛੇ ਨੂੰ ਭੱਜ ਗਈ। ਜਿੱਥੇ ਸਿੰਘਾਂ ਦੇ ਤੀਰ ਪੈਂਦੇ, ਜਿੱਥੇ ਗੋਲੀ ਵਰਦੀ, ਉੱਥੋਂ 10 ਗਜ ਪਿੱਛੇ ਹੋ ਕੇ ਬਹਿ ਗਏ। ਹੁਣ ਇੱਕੋ ਇੱਕ ਹੀ ਗੱਲ ਸੀ, ਬਾਹਰ ਜਾ ਕੇ ਲੜਨਾ। ਜਦੋਂ ਇੰਨੇ ਸਿੰਘ ਸ਼ਹੀਦ ਹੁੰਦੇ, ਸਾਹਿਬ ਬਾਬਾ ਅਜੀਤ ਸਿੰਘ ਨੇ ਵੇਖਿਆ, ਉਹਦਾ ਖੂਨ ਖੌਲਿਆ। ਉਹਨੇ ਆਣ ਕੇ ਸਤਿਗੁਰੂ ਸਾਹਿਬ ਦੇ ਸਾਹਮਣੇ ਧੀਰਜ ਰੱਖ ਕੇ ਆਖਿਆ, ਗਰੀਬ ਨਵਾਜ, ਮੇਰੇ ਮਨ ਦੀ ਰੀਝ ਆ, ਜਿੱਦਾਂ ਬਾਕੀ ਸੂਰਮੇ ਸ਼ਹੀਦ ਹੋ ਰਹੇ ਆ, ਮਹਾਰਾਜ ਮੈਂ ਵੀ ਜਾ ਕੇ ਸ਼ਹੀਦ ਹੋਣਾ ਚਾਹੁੰਦਾ, ਮੇਰੇ ਤੇ ਕਿਰਪਾ ਕਰੋ। ਸਤਿਗੁਰੂ ਮਹਾਰਾਜ ਦੇ ਸਾਹਮਣੇ ਸਾਹਿਬ ਬਾਬਾ ਅਜੀਤ ਸਿੰਘ ਨੇ ਜੰਗ 'ਚ ਜਾਣ ਵਾਸਤੇ ਆਗਿਆ ਕਿਵੇਂ ਮੰਗੀ ਆ? ਫੌਜਾਂ ਦਾ ਕਵੀਸ਼ਰ ਜਥਾ ਇਉਂ ਬੇਨਤੀ ਕਰਦਾ।
ਅਜੀਤ ਸਿੰਘ ਯਾਦ ਕਰਕੇ ਬਾਬੇ ਦੇ ਬਰਨਾਂ ਨੂੰ, ਰੁਲਦੀ ਜਿਨ ਹਿੰਦ ਬਚਾ ਲਈ ਚੌਹਾਂ ਹੀ ਵਰਨਾਂ ਨੂੰ। ਸ਼ੇਰ ਨੂੰ ਚੜੇ ਹੌਸਲਾ ਵੇਖ ਜੋ ਹਰਨਾਂ ਨੂੰ, ਸਤਿਗੁਰ ਦੇ ਚਰਨ ਪਕੜ ਕੇ ਪਾਉਂਦਾ ਹੈ ਵਾਸਤੇ। ਚਾਹੁੰਦਾ ਜਿਤ ਜੰਗ ਕਰਨ ਨੂੰ ਕਿਰਪਾ ਕਰ ਦਾਸ ਤੇ, ਚਾਹੁੰਦਾ ਜਿਤ ਮੇਰਾ ਪਿਤਾਰੀ।
ਉਹ ਬਾਜ ਦੀ ਚਮਕ ਪਿਤਾ ਜੀ ਕੂੰਜ ਨਾ ਸਵਾਰੂਗੀ, ਗਿੱਦੜਾਂ ਦੀ ਫੌਜ ਸ਼ੇਰ ਨੂੰ ਲੜ ਕੇ ਨਾ ਮਾਰੂਗੀ, ਗਰੜਾਂ ਦੇ ਅੱਗੇ ਨਾਗਣੀ ਫੰਨ ਨਾ ਖਿਲਾਰੂਗੀ। ਤੋਰ ਦਿਓ ਨਾਲ ਖੁਸ਼ੀ ਦੇ ਜੰਗ ਨੂੰ ਮੈਂ ਜਾਊਂਗਾ, ਬਾਬੇ ਦੀ ਪੱਗ ਨੂੰ ਪਿਤਾ ਜੀ ਦਾਗ ਨਹੀਂ ਲਾਊਂਗਾ, ਬਾਬੇ ਦੀ ਪੱਗ ਨੂੰ ਪਿਤਾ ਜੀ।
ਉਹ ਸਤਿਗੁਰੂ ਨੂੰ ਨਾਲ ਜੋਸ਼ ਦੇ ਬੋਲਦਾ ਵੀਰ ਜੀ, ਫੌਜਾਂ ਨੂੰ ਵੇਖ ਵੇਖ ਕੇ ਤੇ ਫਰਕੇ ਸਰੀਰ ਜੀ। ਆਲੂ ਤਰਬੂਜ ਤੋਰੀਆਂ ਐਸੇ ਦੂੰ ਚੀਰ ਜੀ, ਗਾਜਰ ਜੋ ਮੂਲੀ ਪੇਠਾ ਚਾਕੂ ਤਰਾਸ਼ ਦੇ। ਚਾਹੁੰਦਾ ਜਿਤ ਜੰਗ ਕਰਨ ਨੂੰ ਕਿਰਪਾ ਕਰ ਦਾਸ ਤੇ, ਚਾਹੁੰਦਾ ਜਿਤ ਮੇਰਾ ਗੁਰੂ ਜੀ।
ਹੋਵੇ ਜੇ ਹੁਕਮ ਪਿਤਾ ਜੀ ਜੰਗ ਨੂੰ ਮੈਂ ਚੜ ਜਾਊਂਗਾ, ਪੇਡਾਂ ਦੇ ਇੱਜੜ ਅੰਦਰ ਬਾਗ ਜੋ ਵੜ ਜਾਊਂਗਾ, ਦਲਾਂ ਦੇ ਜਾਬ ਚਾਲੇ ਕੱਲਾ ਹੀ ਖੜ ਜਾਊਂਗਾ, ਕੱਟ ਕੱਟ ਕੇ ਸਿਰ ਉਡਾ ਦੂੰ ਖੰਡਾ ਕੜਕਾਊਂਗਾ, ਬਾਬੇ ਦੀ ਪੱਗ ਨੂੰ ਪਿਤਾ ਜੀ ਦਾਗ ਨਹੀਂ ਲਾਊਂਗਾ, ਬਾਬੇ ਦੀ ਪੱਗ ਨੂੰ ਪਿਤਾ ਜੀ।
ਤੋਰ ਦਿਓ ਛੇਤੀ ਪੁੱਤ ਨੂੰ ਲਾਈਆਂ ਕਦੇਰੀਆਂ, ਤੋਰ ਦਿਓ ਛੇਤੀ ਪੁੱਤ ਨੂੰ ਜੀ ਥਾਪੀ ਲਗਾ ਕੇ ਤੇ, ਆਪਦੇ ਹੱਥਾਂ ਵਾਲੀ ਉਹ ਖੜਕ ਫੜਾ ਕੇ ਤੇ, ਵੈਰੀ ਦੇ ਕਰਾਂ ਡੱਕਰੇ ਰਣ ਦੇ ਵਿੱਚ ਜਾ ਕੇ ਤੇ, ਜਿਉਂਦਾ ਰਿਹਾ ਆਣ ਮਿਲੂੰਗਾ ਸੋਚ ਦੇ ਕਾਸ ਤੇ, ਚਾਹੁੰਦਾ ਜਿਤ ਜੰਗ ਕਰਨ ਨੂੰ ਕਿਰਪਾ ਕਰ ਦਾਸ ਤੇ, ਚਾਹੁੰਦਾ ਜਦ ਮੇਰਾ ਪਿਤਾ ਜੀ।
ਪੁੱਤਰ ਹਾਂ ਤੇਰਾ ਪਿਤਾ ਜੀ, ਚੜ੍ਹਦੀ ਜਵਾਨੀ ਮੈਂ, ਜਾ ਕੇ ਤੇ ਵਿੱਚ ਜੰਗ ਦੇ ਕਰਦਾ ਨੀ ਹਾਨੀ ਮੈਂ, ਚਾਹੁੰਦਾ ਇੱਕ ਤੁਹਾਡੇ ਹੱਥ ਦੀ ਤੇਗ ਨਿਸ਼ਾਨੀ ਮੈਂ, ਕੀਤੇ ਬਿਨ ਫਤਿਹ ਮੋਰਚਾ ਜਿਉਂਦਾ ਨਹੀਂ ਆਊਂਗਾ, ਬਾਬੇ ਦੀ ਪੱਗ ਨੂੰ ਪਿਤਾ ਜੀ ਦਾਗ ਨਹੀਂ ਲਾਊਂਗਾ, ਬਾਬੇ ਦੀ ਪੱਗ ਨੂੰ ਪਿਤਾ ਜੀ।
ਜਾ ਕੇ ਮੈਂ ਵਿੱਚ ਪਿਤਾ ਜੀ ਓ ਬਾਪੂ ਨਾ ਡੋਲੂੰਗਾ, ਮੈਂ ਤੇਰਾ ਬਦਲ ਬਦਲ ਕੇ ਖੰਡੇ ਨਾਲ ਤੋਲੂੰਗਾ, ਛੱਡੂ ਜੈਕਾਰੇ ਖੁਸ਼ੀ ਦੇ ਮਾਰੋ ਮਾਰ ਬੋਲੂੰਗਾ, ਗਿੱਦੜਾਂ ਦਾ ਡਰ ਪਿਤਾ ਜੀ ਸ਼ੇਰ ਉਪਾਸ ਤੇ, ਚਾਹੁੰਦਾ ਜਦ ਜੰਗ ਕਰਨ ਨੂੰ ਕਿਰਪਾ ਕਰਦਾਸ ਤੇ, ਚਾਹੁੰਦਾ ਜਦ ਮੇਰਾ ਪਿਤਾ ਜੀ।
ਤੋਰ ਕੇ ਛੇਤੀ ਪੁੱਤਰ ਨੂੰ ਲਾਈਆਂ ਜਾਂਦੇਰੀਆਂ, ਜੰਗ ਦੇ ਵਿੱਚ ਵੇਖ ਸਿਪਾਹੀਆਂ ਬਾਪੂ ਜੀ ਮੇਰੀਆਂ, ਕੀੜੀ ਤੋਂ ਨਾਸ ਕਰਾਵੇ ਸਿਫਤਾਂ ਏ ਤੇਰੀਆਂ, ਵੜਦੇ ਜੇ ਵਾਢੀ ਐਸੇ ਸੱਥਰ ਵਿਛਾਊਂਗਾ, ਬਾਬੇ ਦੀ ਪੱਗ ਨੂੰ ਪਿਤਾ ਜੀ ਦਾਗ ਨਹੀਂ ਲਾਊਂਗਾ, ਬਾਬੇ ਦੀ ਪੱਗ ਨੂੰ ਪਿਤਾ ਜੀ।
ਕਲਗੀਧਰ ਪਾਤਸ਼ਾਹ ਕਹਿੰਦੇ, ਜੀਤ ਸਿਆਂ ਤੂੰ ਦਿਲ ਹੀ ਖੁਸ਼ ਕੀਤਾ। ਕੋਈ ਇਹ ਨਾ ਕਵੇ ਵੀ ਗੁਰੂ ਗੋਬਿੰਦ ਸਿੰਘ ਨੂੰ ਬਗਾਨੇ ਮਰਵਾਉਣੇ ਆਉਂਦੇ ਆ, ਤੂੰ ਆਪੇ ਆਇਆ, ਮੇਰਾ ਖੁਸ਼ੀ ਨਾਲ ਹਿਰਦਾ ਵੱਡਾ ਹੋਇਆ। ਮਹਾਰਾਜ ਜੀ ਨੇ ਆਪਣੀ ਸ੍ਰੀ ਸਾਹਿਬ ਉਹਨੂੰ ਦੇ ਕੇ ਆਖਿਆ, ਪੁੱਤਰਾ ਜੰਗ ਦੇ ਮੈਦਾਨ 'ਚ ਜਾ ਕੇ ਪਿੱਛਾ ਨਹੀਂ ਵੇਖਣਾ। ਸਤਿਗੁਰੂ ਮਹਾਰਾਜ ਦਾ ਸ਼੍ਰੀ ਮੁਖ ਵਗ ਪਾ ਕੇ ਬਾਬੇ ਅਜੀਤ ਸਿੰਘ ਨੇ ਸਾਰੀ ਫੌਜ ਵਿੱਚੋਂ ਜਵਾਨ ਛਾਂਟੇ। ਬਾਬਾ ਆਲਮ ਸਿੰਘ ਨੱਚਣਾ, ਇਹ ਨੱਚ ਨੱਚ ਕੇ ਲੜਦਾ ਹੁੰਦਾ ਸੀ ਤਾਂ ਨੱਚਣਾ ਕਹਿੰਦੇ ਸੀ ਮਹਾਰਾਜ ਪਿਆਰ ਨਾਲ। ਬਾਬਾ ਬਚਿੱਤਰ ਸਿੰਘ ਜੀ ਇਹ ਹਰ ਰੋਜ਼ ਨਵਾਂ ਹੀ ਚੋਲਾ ਪਾਉਂਦੇ ਸੀ, ਜਿਹੜਾ ਇੱਕ ਵਾਰੀ ਪਾ ਲਿਆ ਮੁੜ ਕੇ ਨਹੀਂ ਵਾਰੀ ਆਉਂਦੀ। ਮਹਾਰਾਜ ਪਿਆਰ ਨਾਲ ਇਹਨੂੰ ਬਹਿਰੂਪੀਆ ਕਹਿੰਦੇ ਸੀ, ਬਹੁਤੇ ਹੀ ਰੂਪ ਨੇ ਕਹਿੰਦੇ ਤੇਰੇ। ਮਹਾਰਾਜ ਸਿੰਘਾਂ ਨਾਲ ਪਿਆਰ ਕਰਦੇ ਹੁੰਦੇ ਸੀ ਨਾ, ਇਸ ਤਰ੍ਹਾਂ ਪਿਆਰ ਵਾਲੇ ਨਾਂ ਸਿੰਘਾਂ ਦੇ ਲੈਂਦੇ ਸੀ ਮਹਾਰਾਜ। ਸਤਿਗੁਰੂ ਜੀ ਬਾਬੇ ਆਲਮ ਸਿੰਘ ਨੱਚਣਾ ਗੜਵਈ ਸੀ ਮਹਾਰਾਜ ਦਾ। ਬਾਬੇ ਅਜੀਤ ਸਿੰਘ ਨੇ ਇਹਦੇ ਵੱਲ ਇਸ਼ਾਰਾ ਕੀਤਾ ਵੀ ਇਹ ਨਾਲ ਚੱਲੇ। ਨਾਲ ਭਾਈ ਜਵਾਹਰ ਸਿੰਘ, ਨਾਲ ਭਾਈ ਨਿਧਾਨ ਸਿੰਘ, ਨਾਲ ਭਾਈ ਸੁੱਖਾ ਸਿੰਘ ਤੇ ਭਾਈ ਵੀਰ ਸਿੰਘ। ਇਹ ਪੰਜ ਉਹ ਜਵਾਨ ਨੇ ਜਿਹੜੇ ਕਦੀ ਮੈਦਾਨ ਵਿੱਚ ਪਿੱਠ ਨਹੀਂ ਸੀ ਵਿਖਾਉਂਦੇ। ਖਾਲਸਾ ਜੀ ਮਹਾਰਾਜ ਵੀ ਕਹਿੰਦੇ ਜੈਸੇ ਰਣ ਮਹਿ ਸਕਾ ਭਰਾਤ, ਸਕਾ ਭਰਾ ਨਾਲ ਗਿਆ ਹੋਵੇ ਪਰਵਾਹ ਨਹੀਂ ਹੁੰਦੀ, ਪਤਾ ਹੁੰਦਾ ਇਹਨੇ ਛੱਡਣਾ ਨਹੀਂ। ਖਾਲਸਾ ਭਰਾ ਹੈ। ਇੱਕ ਸਮਾਂ ਸੀ ਜਦੋਂ ਸਿੰਘਾਂ ਤੇ ਦੁਨੀਆ ਵਿਸ਼ਵਾਸ ਕਰਦੀ ਸੀ। ਅੱਜ ਦੁਖੀ ਹਿਰਦੇ ਨਾਲ ਮੈਂ ਗੱਲ ਕਹਿਣਾ, ਸਿੱਖ ਨੂੰ ਸਿੱਖ ਤੇ ਯਕੀਨ ਹੀ ਨਹੀਂ ਰਹਿ ਗਿਆ ਤੇ ਕੀਤਾ ਵੀ ਨਹੀਂ ਜਾ ਸਕਦਾ। ਖਾਲਸਾ ਜੀ ਆ ਜਿਹੜਾ ਭੇਖ ਆ ਨਾ, ਬਹਿਰੂਪੀਆਂ ਦਾ ਵੀ ਇਹੋ ਜਿਹਾ ਹੀ ਹੈ। ਹੋ ਸਕਦਾ ਤੁਹਾਡੇ ਨਾਲੋਂ ਜ਼ਿਆਦਾ ਸੋਹਣਾ ਹੋਏਗਾ, ਵਧੀਆ ਪੱਗ ਹੋਏਗੀ, ਵਧੀਆ ਮਹਿੰਗੇ ਮਹਿੰਗੇ ਕੱਪੜੇ ਹੋਣਗੇ, ਪਰ ਸਿੱਖੀ ਨਹੀਂ ਹੋਏਗੀ। ਕੋਈ ਸਮਾਂ ਸੀ ਭਾਈ ਕਨ੍ਹਈਆ ਜੀ ਭਾਵੇਂ ਸੋਹਣੇ ਨਾ ਦਿਖਦੇ ਹੋਣ, ਹਿਰਦੇ 'ਚ ਸਿੱਖੀ ਸੀ। ਗੱਲ ਸਿੱਖੀ ਦੀ ਆ। ਮਹਾਰਾਜ ਕਹਿੰਦੇ ਆ ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ, ਅੰਤਕਾਲ ਕਾਤੀ ਕਟਿਓ ਬਾਸ ਨਰਕ ਮੋਲੀ। ਜਿਹੜੇ ਭੇਖੀ ਸਿੱਖ ਨੇ ਉਹਨਾਂ ਦਾ ਆਹ ਹਾਲ ਬਣਨਾ। ਸਤਿਗੁਰੂ ਜੀ ਨੇ ਬਾਬੇ ਅਜੀਤ ਸਿੰਘ ਨੂੰ ਆਖਿਆ, ਪੁੱਤਰਾ ਮੈਦਾਨ ਵਿੱਚ ਜੂਝਣਾ ਹੀ।
ਦਰਦਮੰਦ ਹੀ ਦਰਦ ਨੂੰ ਜਾਣਦਾ ਜੇ, ਬੇਦਰਦ ਨੂੰ ਦਰਦ ਦਾ ਦਰਦ ਕੀ ਏ। ਦਰਦ ਮਰਨ ਦੀ, ਦਰਦ ਵੱਢਣ ਦੀ ਮਰਨ ਦਾ ਜਾਣਦਾ ਜੇ, ਤੇ ਮਾਰਨ ਵਾਲੇ ਦੀ ਕਰਦ ਨੂੰ ਦਰਦ ਕੀ ਏ।
ਓ ਲੱਗੀ ਦਿਲਾਂ ਦੀ ਬੁੱਝਣੀ ਬੜੀ ਔਖੀ ਓ।
ਉਹ ਲੱਗੀ ਦਿਲਾਂ ਦੀ ਬੁੱਝਣੀ ਬੜੀ ਔਖੀ, ਪਾ ਪਾਣੀ ਤੇ ਹੋਵਣਾ ਸਰਦ ਕੀ ਏ। ਜਿਹੜਾ ਰਣ ਮੈਦਾਨ ਚੋਂ ਭੱਜ ਜਾਵੇ, ਉਹਨੂੰ ਆਖਣਾ ਕਿਸੇ ਨੇ ਮਰਦ ਕੀ ਏ।
ਬਾਬਾ ਅਜੀਤ ਸਿੰਘ ਕਹਿੰਦੇ ਮਹਾਰਾਜ ਚਾਅ ਚੜਿਆ ਪਿਆ ਹੈ। ਸਤਿਗੁਰਾਂ ਨੇ ਪੰਜਾਂ ਸਿੰਘਾਂ ਨੂੰ ਵੀ ਖੁਸ਼ੀਆਂ ਦਿੱਤੀਆਂ, ਉਹ ਪੰਜੇ ਸਾਹਿਬਜ਼ਾਦੇ ਦੇ ਨਾਲ ਚੱਲੇ। ਹੁਣ ਬਾਬਾ ਅਜੀਤ ਸਿੰਘ ਕਈ ਜੰਗਾਂ ਲੜ ਚੁੱਕੇ ਸੀ, ਬਹੁਤਿਆਂ ਪਠਾਣਾਂ ਨੂੰ ਬਾਬੇ ਅਜੀਤ ਸਿੰਘ ਦਾ ਪਤਾ ਸੀ। ਜਦੋਂ ਬਾਬਾ ਜੀ ਦਾ ਚਿਹਰਾ ਵੇਖ ਕੇ ਲਾਲਾ ਲਾਲਾ ਹੋ ਗਈ, ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪੁੱਤਰ ਆ ਗਿਆ। ਬਾਬਾ ਜੀ ਦਾ ਭੱਥਾ ਤੀਰਾਂ ਨਾਲ ਭਰਿਆ ਪਿਆ ਸੀ, ਉਹ ਕੱਲਾ ਕੱਲਾ ਤੀਰ ਕੱਢਣ, ਤੀਰ ਸ਼ੂਕਦਾ ਜਾਵੇ। ਬਾਬਾ ਅਜੀਤ ਸਿੰਘ ਸਾਹਿਬ ਸੁਪੁੱਤਰ ਹਨ ਗੁਰੂ ਕਲਗੀ ਵਾਲੇ ਪਾਤਸ਼ਾਹ ਦੇ। ਸਾਨੂੰ ਇਹ ਗੱਲ ਲੱਗਦੀ ਆ ਵੀ ਜਿੱਦਾਂ ਸਾਡੇ ਜਵਾਕ ਆ ਨਹੀਂ ਨਾ ਕਰ ਸਕਦੇ, ਉਹ ਵੀ ਨਹੀਂ ਕਰ ਸਕਦੇ ਹੋਣਗੇ, ਪਰ ਅਸੀਂ ਕਲਗੀ ਵਾਲੇ ਪਾਤਸ਼ਾਹ ਦੇ ਬਰਾਬਰ ਨਹੀਂ ਆ ਨਾ, ਇਹ ਵੀ ਗੱਲ ਚੇਤਾ ਰੱਖੋ। ਖਾਲਸਾ ਜੀ, 17 ਸਾਲ ਦੀ ਉਮਰ ਹੈ ਸਾਹਿਬ ਬਾਬਾ ਅਜੀਤ ਸਿੰਘ ਸਾਹਿਬ ਦੀ, ਕਮਾਲ ਹੀ ਕਰੀ ਤੁਰੇ ਜਾਂਦੇ ਆ, ਵੈਰੀਆਂ ਦੇ ਆਹੂ ਲਾਈ ਜਾਂਦੇ ਆ। ਆ ਤੁਸੀਂ ਕਵਿਤਾ ਜੇ ਸੁਣੋ, ਬਾਬਾ ਜੀ ਦੇ ਛੁੱਟੇ ਤੀਰ ਕਿੱਦਾਂ ਕਿੱਦਾਂ ਲੰਘਦੇ ਆ, ਵੈਰੀਆਂ ਦੇ ਉਹ ਢੇਰ ਕਿਵੇਂ ਲਾਉਂਦੇ ਆ। ਉਹਨਾਂ ਨੇ ਬੰਦੂਕਾਂ ਦੇ ਗੋਲੀਆਂ ਤਾਣ ਕੇ ਬੈਠੇ ਆ। ਬਾਬਾ ਜੀ ਦੇ ਲਾਗੇ ਜਾ ਕੇ ਵਾਰ ਲਾਉਣਾ ਐਡਾ ਕਿਸੇ 'ਚ ਜਿਗਰਾ ਨਹੀਂ ਜੇ ਹੈ, ਉਹ ਦੂਰੋਂ ਹੀ ਮਾਰਨਾ ਚਾਹੁੰਦੇ ਆ। ਪਰ ਬਾਬਾ ਅਜੀਤ ਸਿੰਘ ਸਾਹਿਬ ਆਪ, ਉਹਨਾਂ ਨਾਲ ਪੰਜ ਜਵਾਨ ਤੇ ਬਾਬਾ ਜੀ ਦਾ ਘੋੜਾ, ਉਹ ਪੈਂਤੜਾ ਹੀ ਏਡਾ ਜ਼ਬਰਦਸਤ ਆ, ਉਹ ਜਿੱਧਰ ਨੂੰ ਫੈਰ ਮਾਰਦੇ ਬਾਬਾ ਜੀ ਮਿੰਟਾਂ 'ਚ ਉਹਦੀ ਕਿਤੇ ਦੇ ਕਿਤੇ ਜਾ ਪੈਂਦੇ ਆ। ਜੇ ਉਧਰ ਵਾਰ ਲੜਦੇ ਆ ਤੇ ਕਿਤੇ ਦੇ ਕਿਤੇ ਨਿਕਲ ਜਾਂਦੇ ਆ। ਬਾਬਾ ਜੀ ਦਾ ਘੋੜਾ ਹੀ ਇੰਨਾ ਜੰਗੀ ਆ, ਨਾਲੇ ਖੇਡ ਕਲਗੀ ਵਾਲੇ ਪਾਤਸ਼ਾਹ ਦੀ ਵਰਤ ਰਹੀ ਆ। ਮਹਾਰਾਜ ਖਲੋਤੇ ਵੇਂਹਦੇ ਆ, ਸਰਵਣ ਕਰੀਏ ਸਾਹਿਬ ਬਾਬਾ ਅਜੀਤ ਸਿੰਘ ਜੰਗ ਵਿੱਚ ਲੜ ਕਿਵੇਂ ਰਹੇ ਆ, ਫੌਜਾਂ ਦਾ ਕਵੀਸ਼ਰ ਜਥਾ ਇਉਂ ਵਿਖਾ ਰਿਹਾ।
ਸੂਰਮੇ ਅਜੀਤ ਸਿੰਘ ਬੰਕੇ ਵੀਰ ਨੇ ਹੈ ਕਮਾਨ ਝਾੜਤੀ, ਕੀਤੇ ਸ਼ੁਰੂ ਉਸ ਨੇ ਤੁਰਕ ਚੀਰ ਨੇ ਫੌਜ ਚੀਰ ਪਾੜਤੀ।
ਓ ਜੀ ਤਿੰਨ ਤਿੰਨ ਤਾਰੇ ਮੁੱਖ ਹੈ ਨੀ ਖੰਘਦੇ, ਤਿੱਖੇ ਤੇਜ਼ ਤੀਰ ਜੀ, ਨਾਗਾਂ ਦੇ ਸਮਾਨ ਬਾਣ ਜਾਣ ਡੰਗ ਦੇ, ਪਾੜ ਦੇ ਸਰੀਰ ਜੀ।
ਸੂਰਮੇ ਅਜੀਤ ਸਿੰਘ ਬੰਕੇ ਵੀਰ ਨੇ ਹੈ ਕਮਾਨ ਝਾੜਤੀ, ਕੀਤੇ ਸ਼ੁਰੂ ਉਸ ਨੇ ਤੁਰਕ ਚੀਰ ਨੇ ਫੌਜ ਚੀਰ ਪਾੜਤੀ।
ਓ ਜੀ ਤਿੰਨ ਤਿੰਨ ਤਾਰੇ ਮੁੱਖ ਹੈ ਨੀ ਖੰਘਦੇ, ਤਿੱਖੇ ਤੇਜ਼ ਤੀਰ ਜੀ, ਨਾਗਾਂ ਦੇ ਸਮਾਨ ਬਾਣ ਜਾਣ ਡੰਗ ਦੇ, ਪਾੜ ਦੇ ਸਰੀਰ ਜੀ।
ਇਹ ਜੀ ਖੰਭਾਂ ਵਾਲੇ ਬਾਣ ਉੱਡਦੇ ਫਰਕ ਜੀ, ਨਹੀਂ ਲਗਾਉਂਦੇ ਦੇਰੀਆਂ, ਸੀਨੇ ਨੂੰ ਪਰੋਣ ਝਰਕ ਝਲਕ ਜੀ, ਤੀਰ ਕਰੇ ਢੇਰੀਆਂ।
ਉਹ ਜੀ ਮੋਰੀਆਂ ਬਣਾ ਕੇ ਸਾਰ ਪਾਰ ਲੰਘਦੇ ਲਹੂ ਦੇ ਵਹੀਰ ਜੀ, ਨਾਗਾਂ ਦੇ ਸਮਾਨ ਤੀਰ ਜਾਣ ਡੰਗ ਦੇ ਪਾੜ ਦੇ ਸਰੀਰ ਜੀ।
ਇਹ ਜੀ ਮੋਤੀਆਂ ਸਮਾਨ ਸੀਨੇ ਨੂੰ ਪਰੋਣ ਜੀ, ਤੜਫਦੇ ਜ਼ਮੀਨ ਤੇ, ਕਾਲਜੇ ਚ ਤੀਰ ਪਏ ਕਈ ਰੋਣ ਜੀ, ਭੁਜੰਗ ਬਿਨਾ ਬੀਨ ਦੇ।
ਉਹ ਨੀ ਜ਼ਖਮੀ ਬਥੇਰੇ ਪਾਣੀ ਪਾਣੀ ਮੰਗਦੇ ਤੇ ਕੌਣ ਦੇਵੇ ਨੀਰ ਜੀ, ਨਾਗਾਂ ਦੇ ਸਮਾਨ ਤੀਰ ਜਾਣ ਡੰਗ ਦੇ ਪਾੜ ਦੇ ਸਰੀਰ ਜੀ।
ਇਹ ਜੀ ਵੇਖੇ ਜਦੋਂ ਸੂਰਮੇ ਨੇ ਤੀਰ ਮੁੱਕਦੇ, ਵੇਖੇ ਜਦੋਂ ਸੂਰਮੇ ਨੇ ਤੀਰ ਮੁੱਕਦੇ, ਸੂਤਲੀ ਮਿਆਨ ਚੋਂ ਸ਼ੇਰਾਂ ਦੇ ਸਮਾਨ ਸੂਰਮੇ ਨੇ ਬੁੱਕਦੇ, ਵਾਹਿਗੁਰੂ ਜ਼ਬਾਨ ਚੋਂ।
ਉਹ ਨੀ ਟੱਕਰੇ ਦਿਸਣ ਪਏ ਰੰਗ ਰੰਗ ਦੇ ਮਾਸ ਲੀਰੋ ਲੀਰ ਜੀ, ਨਾਗਾਂ ਦੇ ਸਮਾਨ ਤੀਰ ਜਾਣ ਡੰਗ ਦੇ ਪਾੜ ਦੇ ਸਰੀਰ ਜੀ।
ਇਹ ਜੀ ਫਰਕ ਫਰਕ ਕਰ ਪਾਨਾ ਚੱਲੀਆਂ, ਸੂਰਮੇ ਚਲਾਕ ਸੀ, ਰੱਤ ਦੀਆਂ ਧਾਰਾਂ ਜਾਂਦੀਆਂ ਨਾ ਠੱਲੀਆਂ, ਇਹ ਗੁਰਾਂ ਦੇ ਵਾਕ ਸੀ।
ਉਹ ਜੀ ਰੱਤ ਬਾਲ ਨਾਲੇ ਜੋ ਲਹੂ ਦੀ ਗੰਗ ਦੇ ਤੇ ਚੱਲੇ ਸ਼ਮਸ਼ੀਰ ਜੀ, ਨਾਗਾਂ ਦੇ ਸਮਾਨ ਤੀਰ ਜਾਣ ਡੰਗ ਦੇ ਪਾੜ ਦੇ ਸਰੀਰ ਜੀ।
ਇਹ ਜੀ ਜਿਹੜੇ ਪਾਸੇ ਪੈਣ ਖੱਪੇ ਦੇਣ ਖੋਲ ਜੀ, ਲੁੱਥ ਨੂੰ ਲਤਾੜ ਕੇ, ਮੱਚ ਗਈ ਦੁਹਾਈ ਹੋ ਗਈ ਮਾਰੋ ਮਾਰ ਜੀ, ਸੁੱਟੇ ਚੀਰ ਪਾੜ ਕੇ।
ਉਹ ਜੀ ਕਾੜ ਕਾੜ ਖੰਡੇ ਖੜਕਦੇ ਆ ਜੰਗ 'ਚ ਤੇ ਲੜਨ ਵੀਰ ਜੀ, ਵੀਰ ਜੀ, ਨਾਗਾਂ ਦੇ ਸਮਾਨ ਤੀਰ ਜਾਣ ਡੰਗ ਦੇ ਪਾੜ ਦੇ ਸਰੀਰ ਜੀ।
ਤੇ ਲੜਨ
ਇਮਾਨਦਾਰੀ ਗੱਲ ਇਹ ਆ ਵੀ ਮੈਨੂੰ ਪਤਾ ਵੀ ਮੇਰਾ ਟਾਈਮ ਜਿਹੜਾ ਨਾ ਹੁਣ ਮੈਨੂੰ ਕਹਿੰਦਾ ਵੀ ਹਟ, ਪਰ ਮੈਂ ਹਟਣ ਵਾਲੇ ਇਰਾਦੇ 'ਚ ਵੀ ਹੈਗਾ ਵਾਂ, ਕਿਉਂਕਿ ਗਿਆਨੀ ਕਾਹਨ ਸਿੰਘ ਇਹ ਗੱਲ ਕਹਿੰਦੇ ਆ ਵੀ ਜਿਹੜਾ ਆਪਣੇ ਟਾਈਮ 'ਚ ਆਪਣੀ ਗੱਲ ਨਹੀਂ ਨਾ ਪੂਰੀ ਕਰ ਸਕਦਾ, ਤੁਸੀਂ ਮੈਨੂੰ 60 ਮਿੰਟ ਦਿੱਤੇ ਆ, ਕੋਈ ਮਿੰਟ ਵੀ ਨਹੀਂ ਖਰੀਦ ਸਕਦਾ। ਤੇ ਜੇ ਮੈਂ ਆਪਣੇ ਟਾਈਮ 'ਚ ਤੁਹਾਨੂੰ ਕੱਖ ਨਾ ਸੁਣਾਇਆ, ਰਾਗੀ ਸਿੰਘਾਂ ਦੇ 15-20 ਮਿੰਟ ਮਾਰ ਕੇ ਕਿਹੜਾ ਤੁਹਾਨੂੰ ਨਵਾਂ ਮਹਾਭਾਰਤ ਸੁਣਾ ਦਾਂਗਾ। ਗੱਲ ਤੇ ਆ ਮੇਰੇ ਟਾਈਮ ਦੀ, ਪਰ ਮੈਂ ਤੁਹਾਡੇ ਤੋਂ ਮਾਫੀ ਇਸ ਕਰਕੇ ਮੰਗਦਾ ਵੀ ਫੌਜਾਂ ਦੀ ਬ੍ਰੇਕ ਵਾਕਈ ਫੇਲ ਆ। ਮੈਂ ਇੱਕ ਕਵਿਤਾ ਹੋਰ ਕਹਿਣੀ ਆ, ਇਤਿਹਾਸ ਨਹੀਂ ਮੁੱਕ ਸਕਦਾ, ਪਰ ਮੇਰੇ ਮਨ ਦਾ ਚਾਅ ਵੀ ਇੱਕ ਕਹਿ ਕੇ ਫਿਰ ਤੁਹਾਡੇ ਤੋਂ ਖੁਸ਼ੀਆਂ ਲੈ ਲਵਾਂ। ਭਾਈ ਸਰਬਜੀਤ ਸਿੰਘ ਜੀ ਰਾਗੀ ਆਏ ਆ। ਖਾਲਸਾ ਜੀ, ਇਹ ਨਰੋਲ ਬਾਣੀ ਆ। ਸਾਡੀ ਗੱਲ ਜਿਹੜੀ ਆ ਨਾ, ਇਹ ਦਾਅਵੇ ਵਾਲੀ ਨਹੀਂ ਆ ਵੀ ਜੋ ਅਸੀਂ ਕਹਿਤਾ ਇਹੋ ਹੀ ਸੱਚ ਆ। ਅੱਜ ਇੰਨਾ ਕੁ ਪਤਾ ਲੱਗਾਗਾ, ਹੋਰ ਖੋਜ ਹੋਏਗੀ, ਪਰ ਜਿਹੜਾ ਕੀਰਤਨ ਆ ਇਹ ਨਰੋਲ ਸੱਚ ਆ। ਇਹ ਅੱਜ ਵੀ ਇਹੋ ਹੀ ਆ, ਅੱਜ ਤੋਂ ਸਦੀਆਂ ਬਾਅਦ ਵੀ ਉਹੋ ਹੀ ਰਹਿਣਾ। ਇਹ ਸੱਚ ਹੈ। ਆਪ ਜੀ ਸੁਣ ਰਹੇ ਹੋ, ਸਾਹਿਬ ਬਾਬਾ ਅਜੀਤ ਸਿੰਘ ਜੂਝ ਦੇ ਮੈਦਾਨ ਵਿੱਚ ਕਲਗੀਧਰ ਪਾਤਸ਼ਾਹ ਦਾ ਇੱਕ ਬਚਨ ਹੈ, ਛਤਰੀ ਕੇ ਪੂਤ ਹੋਂ ਬਾਹਮਣ ਕੋ ਨਾ ਹੈ, ਕਹਿਤਾ ਪਾਵਤ ਹੈ ਜੋ ਕਰੋ, ਔਰ ਜੰਜਾਰ ਜਿਤੋ ਗ੍ਰਹਿ ਕੋ ਤੋਹਿ ਤਿਆਗ ਕਹਾਂ ਚਿਤ ਤਾ ਮੈਂ ਧਰੋ। ਅਬ ਰੀਝ ਕੇ ਦੇਹ ਵਹਿ ਹਮਕੋ ਜੋ ਹੋ ਬਿਨਤੀ ਕਰ ਜੋਰ ਕਰੋ, ਜਬ ਆਵ ਕੀ ਔਦ ਨਿਧਾਨ ਬਨੈ ਅਤ ਹੀ ਰਣ ਮੈਂ ਤਬ ਜੂਝ ਮਰੋ। ਇਹ ਛਤਰੀਆਂ ਦਾ ਕੰਮ ਆ।
ਖਾਲਸਾ ਛਤਰੀ ਵੰਸ਼ ਆ, ਸੋਹਣ ਵੰਸ਼ ਖਾਲਸਾ ਹੈ। ਛਤਰੀਆਂ ਦਾ ਪਹਿਲਾ ਹੀ ਸਬੂਤ ਹੈ ਵੀ ਉਹ ਸ਼ਸਤਰਧਾਰੀ ਨੇ। ਜੇ ਅਸੀਂ ਸ਼ਸਤਰ ਛੱਡ ਦਿੱਤੇ ਆ ਤੇ ਅਸੀਂ ਛਤਰੀਆਂ ਦੇ ਪੁੱਤ ਨਹੀਂ ਆ। ਕਲਗੀ ਵਾਲੇ ਪਾਤਸ਼ਾਹ ਦੀ ਫੋਟੋ ਵੇਖੋ, ਭਾਵੇਂ ਕਿ ਉਹ ਕਾਲਪਨਾਇਕ ਹੀ ਆ, ਪਰ ਉਹ ਫੋਟੋ ਵੀ ਇਹ ਗੱਲ ਕਹਿਣ ਡਈ ਆ ਭਈ ਸਤਿਗੁਰਾਂ ਦੇ ਸੀਸ ਤੇ ਦਮਾਲਾ ਵਾ, ਮਹਾਰਾਜ ਜੀ ਦੇ ਕੋਲ ਸ਼ਸਤਰ ਨੇ, ਭੱਥੇ 'ਚ ਤੀਰ ਨੇ, ਗਾਤਰੇ 'ਚ ਸ੍ਰੀ ਸਾਹਿਬ ਆ, ਮਹਾਰਾਜ ਦੇ ਕੋਲ ਢਾਲਾ ਵਾ, ਮਹਾਰਾਜ ਵੀਰ ਆਸਣ ਹੋ ਕੇ ਬਹਿੰਦੇ ਆ। ਉਹ ਫੋਟੋ ਵੀ ਇਹ ਪ੍ਰਚਾਰ ਕਰਨ ਡਈ ਆ। ਜਿੱਦਾਂ ਦਾ ਸਾਡੇ ਪਿਤਾ ਖੱਤਰੀ, ਉਦਾਂ ਦੇ ਅਸੀਂ ਖੱਤਰੀ ਆ। ਬਾਬਾ ਅਜੀਤ ਸਿੰਘ ਸਾਹਿਬ ਜੀ ਐਦਾਂ ਲੜਦੇ ਆ ਵੀ ਉਹਨਾਂ ਦੇ ਸਰੀਰ ਦਾ ਬਾਣਾ ਤੇ ਨੀਲਾ ਸੀ, ਪਰ ਖੂਨ ਪੈ ਪੈ ਕੇ ਇਦਾਂ ਲੱਗਦਾ ਜਿਵੇਂ ਕਿਸੇ ਨੇ ਬਾਣੇ ਨੂੰ ਲਾਲ ਰੰਗ 'ਚ ਰੰਗ ਦਿੱਤਾ ਹੋਵੇ। ਤੇ ਬਾਬਾ ਅਜੀਤ ਸਿੰਘ ਜੀ ਖੁਸ਼ੀ 'ਚ ਕਹਿਣ ਡੇ, ਹੁਣ ਮੈਂ ਛੱਤਰੀਆਂ ਦਾ ਪੁੱਤ ਬਣਿਆ ਵੀ ਮੈਂ ਖੂਨ ਦੀ ਹੋਲੀ ਖੇਡੀ ਹੈ। ਉਹ ਐਡੀ ਫੁਰਤੀ ਨਾਲ ਲੜਦੇ ਆ, ਕਿਸੇ ਦੀ ਪੇਸ਼ ਹੀ ਨਹੀਂ ਜਾਣ ਦੇਣ ਡਏ। ਕਹਿੰਦੇ ਜੀ ਇੱਕ ਫੁੱਲਿਆ ਫੁੱਲਿਆ ਜਵਾਨ ਬਾਹਰ ਆਇਆ ਫੌਜ ਵਿੱਚੋਂ, ਜਿਹਦੇ ਮੂੰਹ ਤੇ ਟੋਪ ਆ, ਸੰਜੋਅ ਨੇ ਪਾਈ ਹੋਈ ਆ। ਉਹਨੂੰ ਐ ਲੱਗਦਾ ਵੀ ਮੈਨੂੰ ਇਹ ਕਹਿ ਕੀ ਲਏਗਾ, ਮੇਰਾ ਵਿਗਾੜ ਕੀ ਲਏਗਾ। ਬਾਬਾ ਜੀ ਦੇ ਕੋਲ ਸੀ ਸਾਂਗ, ਇਹਦੇ ਦੋਵੇਂ ਬੰਨੇ ਸ਼ਸਤਰ ਹੁੰਦਾ, ਅਸਲ 'ਚ ਹੁੰਦੀ ਆ ਲੋਹੇ ਦੀ, ਪਰ ਵਿੱਚ ਜੇ ਡਾਂਗ ਵੀ ਹੋਵੇ ਤਾਂ ਦੋਵੇਂ ਬੰਨੇ ਮਾਰ ਹੁੰਦੀ ਹੈ। ਬਾਬਾ ਜੀ ਦੇ ਸਾਹਮਣੇ ਉਹ ਆਇਆ, ਉਹਨੇ ਵੰਗਾਰਿਆ, ਬਾਬਾ ਜੀ ਨੇ ਦੋਵਾਂ ਹੱਥਾਂ ਵਿੱਚ ਲੈ ਕੇ ਬਰਛਾ ਏਡੀ ਜ਼ੋਰ ਨਾਲ ਮਾਰਿਆ, ਉਹਦੀ ਛਾਤੀ ਵਿੱਚੋਂ ਲੰਘਿਆ, ਪਿੱਛੇ ਘੋੜੇ ਦੀ ਪਿੱਠ 'ਚ ਵੀ ਵੱਜ ਗਿਆ, ਉਹ ਧਰਤੀ ਤੇ ਜਾ ਪਿਆ। ਇਹਨੂੰ ਮਰਦਿਆਂ ਵੇਖ ਲੜ ਲੜ ਹੋ ਗਈ, ਵੱਡੇ ਵੱਡੇ ਫੰਨੇ ਖਾਨ ਪਿੱਛੇ ਨੂੰ ਭੱਜਣ ਲੱਗੇ ਵੀ ਕਲਗੀ ਵਾਲੇ ਪਾਤਸ਼ਾਹ ਦਾ ਪੁੱਤ ਨਹੀਂ ਫੜਿਆ ਜਾ ਸਕਦਾ, ਇਹ ਤੇ ਬਲਾ ਆ ਬੜੀ ਤਗੜੀ। ਇੱਕ ਅਨਵਰ ਖਾਨ ਨਾਂ ਦਾ ਜਵਾਨ ਪਾਲਕੀ 'ਚ ਬੈਠਾ ਸੀ, ਦੂਰੋਂ ਹੀ ਲਾਲਾ ਲਾਲਾ ਕਰੀ ਜਾਂਦਾ, ਫੜ ਲਓ। ਉਹ ਪੰਜ, ਤੁਸੀਂ ਇੰਨੇ ਲੱਖਾਂ ਵਿੱਚ ਤੁਹਾਡੇ ਕੋਲ ਪੰਜ ਬੰਦੇ ਨਹੀਂ ਕਾਬੂ ਆਉਂਦੇ। ਬਾਬਾ ਜੀ ਕਹਿੰਦੇ ਤੂੰ ਗਾਂਹ ਜਾ। ਬਾਬਾ ਜੀ ਘੋੜੇ ਤੋਂ ਥੱਲੇ ਹੋਏ, ਇੰਨੀ ਫੁਰਤੀ ਨਾਲ ਉਹਦੇ ਕੋਲੇ ਜਾ ਪਏ, ਐਦਾਂ ਗਏ ਜਿੱਦਾਂ ਸ਼ਿਕਾਰ ਨੂੰ ਚੀਤਾ ਜਾ ਕੇ ਦਬੋਚਦਾ। ਉਹਦਾ ਢਿੱਡ ਬੜਾ ਮੋਟਾ ਸੀ, ਬਾਬਾ ਜੀ ਨੇ ਕੂਹਣੀਆਂ ਨਾਲ ਪਾਲਕੀ ਥੱਲੇ ਰੱਖ ਲਈ, ਆਪਣੇ ਕਮਰ ਕਸਿਓਂ ਕਟਾਰ ਕੱਢ ਕੇ ਉਹਦੇ ਢਿੱਡ ਵਿੱਚ ਮਾਰੀ ਤੇ ਮਿੰਟਾਂ ਮਿੰਟੀ ਘੁਮਾ ਕੇ ਉਹਦੀਆਂ ਸਾਰੀਆਂ ਆਂਦਰਾਂ ਬਾਹਰ ਕਰ ਦਿੱਤੀਆਂ। ਅਨਵਰ ਖਾਨ ਮਾਰਿਆ ਗਿਆ, ਵੱਡੇ ਵੱਡੇ ਜਵਾਨ ਦਹਿਲ ਗਏ, ਭਈ ਇਹਦੇ ਲਾਗੇ ਨਹੀਂ ਜਾਣਾ, ਇਹਨੂੰ ਲਾਗੇ ਜਾ ਕੇ ਨਹੀਂ ਮਾਰਿਆ ਜਾ ਸਕਦਾ। ਫਿਰ ਜਿਹੜਾ ਕਦੀ ਮੱਖੀ ਵੀ ਨਾ ਮਾਰੇ, ਉਹਨਾਂ ਵੀ ਕਮਾਨਾਂ ਚੁੱਕ ਲਈਆਂ, ਤੀਰ ਪਾ ਲਏ। ਬਾਬਾ ਜੀ ਦਾ ਜਦੋਂ ਬਰਛਾ ਵੱਜਾ ਸੀ, ਉਹ ਖੁੱਭ ਹੀ ਇੰਨਾ ਗਿਆ ਸੀ ਵੀ ਪੁੱਟਣਾ ਔਖਾ ਹੋ ਗਿਆ ਸੀ। ਬਾਹਰ ਤੇ ਡਾਂਗ ਹੀ ਆਈ, ਫਾਲੇ ਤੇ ਅੰਦਰ ਹੀ ਰਹਿ ਗਿਆ। ਬਾਬਾ ਜੀ ਨੇ ਡਾਂਗ ਛੱਡ ਦਿੱਤੀ ਸ੍ਰੀ ਸਾਹਿਬ, ਉਹ ਸ੍ਰੀ ਸਾਹਿਬ ਵੀ ਇੰਨੀ ਫੁਰਤੀ 'ਚ। ਅੱਜ ਜਿਹੜੇ ਜਵਾਨ ਸਟੇਜਾਂ ਤੇ ਗੱਤਕੇ ਖੇਡਦੇ ਆ ਨਾ, ਇਹਨਾਂ ਨੇ ਸ਼ਸਤਰ ਵਿੱਦਿਆ ਨੂੰ ਸਰਕਸੀ ਰੂਪ ਦੇ ਦਿੱਤਾ। ਹਾਲਾਂਕਿ ਜਿਹੜੀ ਸਾਡੀ ਸ਼ਸਤਰ ਵਿੱਦਿਆ ਨਾ, ਉਹ ਐਡੀ ਫੁਰਤੀ ਵਾਲੀ ਆ, ਐਡੀ ਖਤਰਨਾਕ ਆ ਤੇ ਮਾਰਸ਼ਲ ਆਰਟ ਦਾ ਮਾਹਰ ਆ ਖਾਲਸਾ। ਸਾਨੂੰ ਕੋਈ ਛੇਤੀ ਕੀਤਿਆਂ ਲੜ ਕੇ ਨਹੀਂ ਜਿੱਤ ਸਕਦਾ, ਇਹ ਦਿਮਾਗ 'ਚੋਂ ਗੱਲ ਕੱਢ ਦੋ ਵੀ ਕੋਈ ਲੜ ਕੇ ਜਿੱਤ ਸਕੂਗਾ। ਇਤਿਹਾਸ ਵਿੱਚ ਕਿਤੇ ਵੀ ਨਹੀਂ ਲਿਖਿਆ ਵੀ ਖਾਲਸਾ ਕਦੀ ਲੜ ਕੇ ਹਾਰਿਆ ਹੋਵੇ, ਲੜ ਕੇ ਨਹੀਂ ਹਾਰ ਸਕਦੇ। ਇਹੋ ਜਿਹੀ ਸਾਡੀ ਸ਼ਸਤਰ ਵਿੱਦਿਆ।
ਅੱਜ ਨਾਰੀਅਲ ਤੋੜਨੇ, ਇਹੋ ਜਿਹੀਆਂ ਗੱਲਾਂ ਕਿੱਥੇ ਲਿਖੀਆਂ ਨੇ? ਤੁਸੀਂ ਕਦੀ ਸੁਣੀਆਂ ਪੜ੍ਹੀਆਂ ਨੇ? ਪਰ ਇਦਾਂ ਚੱਲਣ ਡਿਆ। ਮੈਨੂੰ ਇਹ ਗੱਲ ਦਾ ਦੁੱਖ ਆ, ਆਉਣ ਵਾਲੇ ਸਮੇਂ 'ਚ ਸਾਡੇ ਕੋਲ ਸਰਕਸ ਰਹਿ ਜਾਣੀ ਆ, ਸ਼ਸਤਰ ਵਿੱਦਿਆ ਚਲੀ ਜਾਂਦੀ ਦਿਖਦੀ ਹੈ। ਹੋਸ਼ ਨਾਲ ਚੱਲੀਏ, ਅਸਲੀ ਵਿੱਦਿਆ ਨੂੰ ਪਛਾਣੀਏ। ਜਦੋਂ ਅਸਲੀ ਨਹੀਂ ਨਾ ਹੁੰਦਾ, ਸਾਡੀ ਵੀ ਗਲਤੀ, ਅਸੀਂ ਵੀ ਉਹ ਹੀ ਸੱਦਦੇ ਜਿਹੜੇ ਚੰਗੀ ਬਰਫ਼ ਤੋੜਨ। ਸਾਨੂੰ ਆਪ ਨਹੀਂ ਪਤਾ ਵਾਰ ਕੱਢੀ ਦੇ ਕਿਵੇਂ ਆ, ਸਾਨੂੰ ਆਪ ਨਹੀਂ ਪਤਾ ਢਾਲ ਕਿਰਪਾਨ ਦੇ ਵਾਰ ਕਿੰਨੇ ਆ, ਤੇ ਅਸੀਂ ਉਹ ਕੁਝ ਹੀ ਵੇਖਣਾ ਜੋ ਸਾਨੂੰ ਸਮਝ ਆਉਂਦਾ। ਅਸੀਂ ਆਪ ਸ਼ਸਤਰ ਵਿੱਦਿਆ ਤੋਂ ਦੂਰ ਹਾਂ, ਤਾਂ ਕਰਕੇ ਇਹ ਹਾਲ ਬਣ ਰਿਹਾ। ਗਾਂਹ ਹੋਰ ਮਾੜੇ ਹੋਣੇ ਆ ਜੇ ਸੰਭਲੇ ਨਾ। ਤੇ ਬਾਬਾ ਜੀ ਨੇ ਐਡੀ ਫੁਰਤੀ ਨਾਲ ਤਲਵਾਰ ਫੇਰੀ, ਕਹਿੰਦੇ ਜੀ ਤਲਵਾਰ ਵੀ ਟੁੱਟ ਗਈ। ਬਾਬਾ ਜੀ ਨੂੰ ਚਾਰ ਚੁਫੇਰਿਓਂ ਤੀਰ ਵੱਜੇ। ਇਹ ਦੁਨੀਆ ਤੇ ਇੱਕ ਜਵਾਨ ਹੋਇਆ ਰਾਣਾ ਸਾਂਗਾ, ਜਿਹਦੇ ਸਰੀਰ ਤੇ 92 ਫੱਟ ਵੱਜੇ ਸੀ। ਦੁਨੀਆ ਨੇ ਕਿਹਾ ਇਹਦੇ ਜਿੰਨਾ ਨਿਧੜਕ ਜਰਨੈਲ ਬੰਦਾ ਹੀ ਕੋਈ ਨਹੀਂ। ਦੁਨੀਆ ਦੀ ਹਿਸਟਰੀ ਇਹ ਗੱਲ ਭੁੱਲ ਜਾਂਦੀ ਹੈ। ਬਾਬਾ ਅਜੀਤ ਸਿੰਘ ਸਾਹਿਬ ਦੇ ਸਰੀਰ ਤੇ 362 ਫੱਟ ਸਨ। ਇਹ ਤੇ ਉਹ ਗਿਣਤੀ ਹੈ ਜਿਹੜੀ ਕਿਸੇ ਨੇ ਵੇਖ ਕੇ ਕਹੀ ਹੋ ਸਕਦੀ ਹੈ। ਐਦਾਂ ਦਾ ਸਰੀਰ ਦਾ ਕੋਈ ਹਿੱਸਾ ਨਹੀਂ ਸੀ ਜਿੱਥੇ ਬਾਬਾ ਜੀ ਦੇ ਸਰੀਰ ਤੇ ਜ਼ਖਮ ਨਾ ਲੱਗੇ ਹੋਣ। ਕਹਿੰਦੇ ਜਦੋਂ ਬੇਸ਼ੁਮਾਰ ਤੀਰ ਗੋਲੀਆਂ ਵੱਜੀਆਂ, ਬਾਬਾ ਜੀ ਨੇ ਸਤਿਗੁਰਾਂ ਵੱਲ ਇਦਾਂ ਵੇਖਿਆ ਜਿੱਦਾਂ ਇੱਕ ਵਿਦਿਆਰਥੀ ਬੜੀ ਚੰਗਾ ਜਿਹਾ ਕੰਮ ਕਰਕੇ ਆਪਣੇ ਉਸਤਾਦ ਵੱਲ ਵੇਂਹਦਾ ਵੀ ਹੁਣ ਸ਼ਾਬਾਸ਼ ਮਿਲ ਰਹੀ, ਐਦਾਂ ਵੇਖਿਆ। ਜਦੋਂ ਧਰਤੀ ਤੇ ਡਿੱਗੇ, ਆਹ ਗੱਲ ਤੁਸੀਂ ਪਤਾ ਨਹੀਂ ਵੀ ਸੁਣੀ ਹੋਏਗੀ ਕਿ ਨਹੀਂ, ਪਰ ਸਾਡੇ ਧਾਰਮਿਕ ਗ੍ਰੰਥ ਇਹ ਗੱਲ ਕਹਿੰਦੇ ਆ, ਬਾਬਾ ਅਜੀਤ ਸਿੰਘ ਸਾਹਿਬ ਜੀ ਦਾ ਸਰੀਰ ਗੁਪਤ ਹੋ ਗਿਆ, ਮੁਗਲਾਂ ਨੂੰ ਦਿਖਣੋਂ ਹੀ ਹਟ ਗਿਆ। ਕਿਉਂਕਿ ਜੇ ਸਰੀਰ ਦਿਖਦਾ ਹੁੰਦਾ, ਉਹਨਾਂ ਸਿਰ ਵੱਢ ਕੇ ਦਿੱਲੀ ਲੈ ਜਾਣਾ ਸੀ, ਸਰੀਰ ਦੀ ਨਿਰਾਦਰੀ ਹੋਣੀ ਸੀ। ਸਰੀਰ ਗਿਆ ਕਿੱਥੇ, ਮੁਗਲਾਂ ਨੂੰ ਨਹੀਂ ਦਿਖਣ ਡਿਆ। ਤੇ ਮੈਨੂੰ ਇੱਕ ਵੀਰ ਨੇ ਗੱਲ ਪੁੱਛ ਲਈ ਵੀ ਜੇ ਦਿਖਿਆ ਨਹੀਂ ਤਾਂ ਸੰਸਕਾਰ ਕਿਹਨਾਂ ਦੇ ਹੋਏ? ਜਿਨ੍ਹਾਂ ਨੇ ਪ੍ਰੇਮ ਭਾਵਨਾ ਨਾਲ ਸੰਸਕਾਰ ਕਰਨੇ ਸੀ, ਉਹਨਾਂ ਨੂੰ ਹੀ ਦਿਖੇ, ਮੁਗਲਾਂ ਦੇ ਹੱਥ ਨਹੀਂ ਉਹ ਸਰੀਰ ਆਏ। ਐਦਾਂ ਦੀ ਕਲਾ ਵਰਤੀ, ਬਾਬਾ ਅਜੀਤ ਸਿੰਘ ਸਾਹਿਬ ਜੀ ਸ਼ਹੀਦੀ ਪਾ ਗਏ। ਬਾਬਾ ਜੀ ਦੇ ਨਾਲ ਜਿਹੜੇ ਸਿੰਘ ਗਏ ਸੀ, ਭਾਈ ਆਲਮ ਸਿੰਘ ਨੱਚਣਾ, ਭਾਈ ਧਿਆਨ ਸਿੰਘ, ਭਾਈ ਜਵਾਹਰ ਸਿੰਘ, ਭਾਈ ਵੀਰ ਸਿੰਘ, ਭਾਈ ਸੁੱਖਾ ਸਿੰਘ, ਇਹ ਵੀ ਬੜੀ ਬਹਾਦਰੀ ਨਾਲ ਸ਼ਹੀਦੀ ਪਾਈ। ਕਲਗੀਧਰ ਪਾਤਸ਼ਾਹ ਨੇ ਇੱਕ ਨਹੀਂ ਫਿਰ ਪੰਜ ਜੈਕਾਰੇ ਗਜਾਏ ਆ। ਐਵੇਂ ਕਲਗੀ ਵਾਲੇ ਪਾਤਸ਼ਾਹ ਦੇ ਸਾਹਿਬ ਬਾਬਾ ਅਜੀਤ ਸਿੰਘ ਜੂਝੇ ਆ। ਹੁਣ ਮੈਂ ਆਪਣੇ ਇਤਿਹਾਸ ਨੂੰ ਇੱਥੇ ਵਿਸ਼ਰਾਮ ਦੇ ਦਿੰਦਾ। ਅਗਲੀ ਗੱਲ ਜੇ ਮੈਂ ਕਰਾਂਗਾ ਵੀ ਤੇ ਖਿੱਚ ਧੂਹ ਕੇ ਹੋਣੀ ਆ, ਤੇ ਮੈਂ ਕੱਟ ਵੱਢ ਨੂੰ ਚੰਗਾ।